ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਗੁਰੂ ਨਾਨਕ ਐਗਰੋ ਵਰਕਸ ਘਰਾਚੋਂ ਸੰਗਰੂਰ ਵਾਲਿਆਂ ਦੇ, ਤੇ ਉਹਨਾਂ ਨੇ ਇੱਕ ਬਹੁਤ ਵਧੀਆ ਲੋਡਰ ਬਣਾਇਆ। ਜਿਹੜੇ ਸਾਡੇ ਵੀਰ ਤੂੜੀ ਦਾ ਕੰਮ ਕਰਦੇ ਨੇ, ਤੂੜੀ ਵੇਚਣ ਦਾ ਕੰਮ ਕਰਦੇ ਨੇ, ਜਾਂ ਜਿਵੇਂ ਸੈਲਰਾਂ ਦੇ ਵਿੱਚ ਆਪਣਾ ਨੀ ਪਿਆ ਹੁੰਦਾ ਗਾ ਚੌਲਾਂ ਦਾ ਫੂਸ, ਉਹਨੂੰ ਉਹ ਵੇਚਣ ਦਾ ਕੰਮ ਕਰਦੇ ਨੇ, ਲੋਡ ਕਰਦੇ ਨੇ ਤੇ ਭੂੰਗ, ਤੇ ਉਹਨਾਂ ਵਾਸਤੇ ਬਹੁਤ ਵਧੀਆ ਲੋਡਰ ਬਣਾਇਆ। ਆਹ ਤੁਹਾਨੂੰ ਲੋਡਰ ਦਿਖਾਉਂਦੇ ਹਾਂ, ਨਾਲੇ ਇਹਦੇ ਬਾਰੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ?
ਬਹੁਤ ਵਧੀਆ ਜੀ।
ਬਾਈ ਜਿਹੜਾ ਆਪਾਂ ਨੇ ਤੁਸੀਂ ਸਾਡੇ ਵਪਾਰੀ ਵੀਰਾਂ ਦੇ ਜਿਵੇਂ ਨੀਰੇ ਵਾਲਾ ਕੰਮ ਕਰਦੇ ਨੇ ਵੀਰ, ਭੂੰਗ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਜਿਵੇਂ ਕਈ ਵਾਰੀ ਲੇਬਰ ਨਹੀਂ ਮਿਲਦੀ ਹੈ ਨਾ, ਤੁਸੀਂ ਉਹਨਾਂ ਵਾਸਤੇ ਸਪੈਸ਼ਲ ਲੋਡਰ ਤਿਆਰ ਕਰਿਆ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਹਾਂਜੀ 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 ਹਾਂਜੀ। ਇਹ ਅਸੀਂ ਨੇ ਜੀ ਸਭ ਤੋਂ ਪਹਿਲੀ ਗੱਲ ਆ ਲੇਬਰ ਦੀ ਜਿਹੜੀ ਸਮੱਸਿਆ ਹੈ ਵੀ ਬਹੁਤ ਘੱਟ ਮਿਲਦੀ ਹੈ।
ਹਾਂਜੀ
ਨੰਬਰ ਦੋ, ਅੱਜ ਦੀ ਡੇਟ ਦੇ ਵਿੱਚ ਕਿਸੇ 'ਚ ਇੰਨੀ ਤਾਕਤ ਵੀ ਨਹੀਂ ਪੌੜੀਆਂ ਤੇ ਵਜਨ ਲੈ ਕੇ ਚੜ੍ਹਨਾ, ਮਿਹਨਤ ਵੀ ਬਹੁਤ ਜ਼ਿਆਦਾ ਹਾਰਡ ਕੰਮ ਹੈ।
ਜੀ। ਹਾਂ, ਪੰਜਾਹ ਸੱਠ ਕਿਲੋ ਦੀ ਪੰਡ ਹੁੰਦੀ ਹੈ ਨਾ।
ਹਾਂ ਜੀ, ਸਾਰਾ ਦਿਨ ਮਤਲਬ ਮਜ਼ਦੂਰ ਬੰਦਾ ਵੀ ਹੈ, ਚਾਹੇ ਉਹ ਕੋਈ ਲੋਹੇ ਦਾ ਤਾਂ ਬਣਿਆ ਹੁੰਦਾ ਨਹੀਂ, ਠੀਕ ਹੈ ਜੀ, ਉਹਨੂੰ ਮਤਲਬ ਵੀਹ ਫੁੱਟ ਤੇ ਉੱਪਰ ਜਾ ਕੇ ਪੰਜਾਹ ਸੱਠ ਕਿਲੋ ਵਜਨ ਲੈ ਕੇ ਚੜ੍ਹਨਾ ਬੜੀ ਮੁਸ਼ਕਲ ਹੈ।
ਸਹੀ ਆ।
ਅਸੀਂ ਇਹ ਗੱਲਾਂ ਨੂੰ ਦੇਖ ਕੇ ਵੀ ਫਾਸਟ ਕੰਮ ਵੀ ਫਾਸਟ ਹੈ ਇਹਦਾ, ਕੋਈ ਪੱਲੀ ਨਹੀਂ ਵਿਛਾਉਣੀ, ਪੰਡ ਨਹੀਂ ਪਾਉਣੀ, ਬੰਨਣੀ ਨਹੀਂ, ਪੌੜੀ ਤੇ ਨਹੀਂ ਚੜ੍ਹਨਾ, ਵਿੱਚ ਨਹੀਂ ਖੋਲ੍ਹਣੀ। ਇਹਨੇ ਡਾਇਰੈਕਟ ਆਪਣੇ ਆਪ ਟਰੈਕਟਰ ਤੁਰੀ ਜਾਂਦਾ, ਟਰਾਲੀ ਬਰਾਬਰ ਲਾਓ, ਇਹ ਵਿੱਚ ਪਾਈ ਜਾਂਦਾ।
ਜਿਵੇਂ ਸੈਲਰ ਦੇ ਵਿੱਚ ਫੂਸ ਪਿਆ ਹੁੰਦਾ ਨਾ, ਢੇਰ ਲੱਗਿਆ ਹੁੰਦਾ ਨਾ, ਉਹਦੇ ਉਹਦੇ ਵਿੱਚ ਟਰੈਕਟਰ ਨੂੰ ਪਿੱਛੇ ਬੈਕ ਕਰੀ ਚੱਲੋ।
ਹਾਂ ਜੀ ਹਾਂ, ਹਾਂ ਜੀ, ਢੇਰ ਲੱਗਿਆ ਹੈ। ਹਾਂ, ਬੈਕ ਕਰੀ ਜਾਓ, ਐ ਟਰਾਲੀ ਦੇ ਬਰਾਬਰ ਇਹ ਪਾਈ ਜਾਊਗਾ ਜੀ।
ਹਾਂ, ਇਹ ਮਤਲਬ ਕਿੰਨੇ ਫੁੱਟ ਦਾ ਬਈ ਇਹ?
ਇਹ ਹੁਣ ਪੰਦਰਾਂ ਫੁੱਟ ਦਾ ਜੀ, ਕੋਈ ਉਚਾਈ ਤਾਂ ਚਲੋ ਵੱਧ ਘੱਟ ਹੋ ਜਾਂਦੀ ਹੈ, ਕੋਈ ਵੀਹ ਫੁੱਟ ਦੀ ਲੋੜ ਹੈ, ਮਤਲਬ ਟਰੱਕ 'ਚ ਪਾਉਣਾ ਕਿਸੇ ਨੇ ਜਾਂ ਉੱਚੀ ਟਰਾਲੀ ਹੈ ਕੋਈ, ਬਈ ਪੰਦਰਾਂ ਫੁੱਟ ਤੱਕ ਜਿਵੇਂ ਹਰਿਆਣੇ 'ਚ ਜਾਂਦਾ ਜੀ ਇਹ ਹੁਣ ਪੰਦਰਾਂ ਫੁੱਟ ਤੱਕ।
ਇਹ ਇਹ ਮਤਲਬ ਆ ਆ ਜਿਹੜਾ ਰੂਲਰ ਹੈ ਘੁੰਮਦਾ ਨਾ, ਆਪਣੇ ਆਪਣਾ ਲੋਡ ਕਰਕੇ ਉੱਪਰ ਦੀ ਸਿੱਟੀ ਜਾਂਦਾ।
ਹਾਂ ਜੀ, ਇਹ ਜਿਵੇਂ ਹੁਣ ਇਹ ਹੋਰ ਵੀ ਹੈ ਜੀ, ਜਿਵੇਂ ਖੇਤਾਂ ਦੇ ਵਿੱਚ ਸਰ੍ਹੋਂ ਦਾ ਤੂੜਾ ਹੁੰਦਾ, ਹੜੰਬੇ ਨਾਲ ਕੱਢੀ ਹੋਈ ਸਰ੍ਹੋਂ, ਉਹ ਜਿਹੜਾ ਖੇਤਾਂ ਦੇ ਵਿੱਚ ਕੋਈ ਘਾਹ ਫੂਸ ਹੁੰਦਾ, ਨਾਲ ਦੀ ਨਾਲ ਇਹਦੀ ਕਟਾਈ ਕਰਕੇ ਵਿੱਚ ਲੈ ਜਾਂਦਾ ਉਹਨੂੰ।
ਹਾਂਜੀ। ਜਿਹੜੇ ਜਿਹੜੇ ਆ ਬਲੇਡ ਲਾਏ ਨੇ ਤੁਸੀਂ, ਇਹ ਬਲੇਡ ਉਹੀ ਕੰਮ ਕਰਦੇ ਨੇ, ਮਤਲਬ ਕੋਈ ਚੀਜ਼ ਅੜਦੀ ਆ।
ਹਾਂ ਜੀ, ਇਹ ਐ ਜੀ ਕੋਈ ਮਤਲਬ ਦਿੱਕਤ ਨਾ ਆਵੇ ਵੀ ਕੋਈ ਮਤਲਬ ਕੋਈ ਘਾਹ ਫੂਸ ਹੁੰਦਾ ਨਾ ਕੋਈ, ਜਾਂ ਆਪਾਂ ਕਰਚੇ ਕਹਿ ਦਿੰਦੇ ਸਰ੍ਹੋਂ ਦੇ, ਕੋਈ ਆ ਗਿਆ ਉਹ ਫਿਰ ਦਿੱਕਤ ਨਾ ਲਾਵੇ, ਉਹਨੂੰ ਕੱਟ ਕੇ ਮਾਰਦਾ ਇਹ ਵਿੱਚੋਂ।
ਹਾਂਜੀ ਹਾਂਜੀ, ਠੀਕ ਆ। ਇਹ ਮਤਲਬ ਇਹ ਤਾਂ ਫਿਰ ਮਿੰਟੋ ਮਿੰਟੀ ਟਰਾਲੀ ਭਰ ਦਿੰਦਾ ਉਹ।
ਇਹ ਜੀ ਘੰਟੇ ਡੇਢ ਘੰਟੇ ਚ ਟਰਾਲੀ ਭਰ ਦਿੰਦਾ ਭੂੰਗ ਵਾਲੀ ਜੀ।
ਅੱਛਾ, ਇੱਕ ਘੰਟੇ 'ਚ ਫਿਰ ਤਾਂ ਬੰਦੇ ਲੱਤੜਨ ਵਾਲੇ ਚਾਹੀਦੇ ਨੇ ਨਾ, ਲੋਡ ਤਾਂ ਹੈਪੀ ਕਰੀ ਜਾਂਦਾ।
ਹਾਂ ਜੀ, ਹਾਂ ਜੀ, ਲਾਤੜ ਨਾਲ ਚਾਹੀਦਾ। ਹਾਂ, ਲੋਡ ਤਾਂ ਕਰੀ ਜਾਂਦਾ।
ਇਹ ਚੱਲਦਾ ਜਿਹੜਾ ਟਰੈਕਟਰ, ਮਤਲਬ ਜਿਹੜਾ ਮਰਜ਼ੀ ਪਾ ਲਓ ਇਹਦੇ 'ਚ।
ਨਹੀਂ, ਜਿਹੜਾ ਮਰਜ਼ੀ ਤਾਂ ਨਹੀਂ ਕਹਿ ਸਕਦੇ ਆਪਾਂ, ਇਹਨੂੰ ਡਬਲ ਕਲੱਚ ਟਰੈਕਟਰ ਚਾਹੀਦਾ ਹੋਵੇ, ਚਾਹੇ ਛੋਟੀ ਪਾਵਰ, ਮਤਲਬ ਕੋਈ ਵੱਡੀ ਪਾਵਰ ਦੀ ਨਹੀਂ ਜ਼ਰੂਰਤ, ਡਬਲ ਕਲੱਚ ਚਾਹੀਦਾ ਜੀ ਉਹਨੂੰ tractor.
ਹੂੰ। ਅੱਛਾ, ਡਬਲ ਕਲੱਚ ਵਾਲਾ ਚਾਹੀਦਾ। ਇਹਦਾ weight ਕਿੰਨਾ ਕੁ ਹੋ ਸਕਦਾ?
ਵੇਟ ਤੁਸੀਂ ਮੰਨ ਕੇ ਚੱਲੋ ਵੀ ਸੱਤ ਕੁਆਂਟਲ ਏਰੀਆ।
ਸੱਤ ਕੁਇੰਟਲ ਦਾ ਹੈਗਾ ਇਹ।
ਹਾਂ ਜੀ,
ਵੀ ਕਹਿੰਦੇ ਬਾਬਾ ਲੇਬਰ ਕਈ ਵਾਰ ਹੁਣ ਲੇਬਰ ਨਹੀਂ ਮਿਲਦੀ ਹੈ ਨਾ, ਬੰਦਾ ਫਟੋ ਫਟਾ ਹੀ ਕੰਮ ਹੀ ਕਰ ਦਿੰਦਾ ਇਹ।
ਦੇਖੋ ਜੀ, ਲੇਬਰ ਮਿਲਦੀ ਵੀ ਹੈ ਜੀ ਤਾਂ ਵੀ ਬਹੁਤ ਸਖਤ ਕੰਮ ਹੈ ਜੀ। ਇੰਨਾ ਬਾਈ ਕਿੰਨੀ ਕੁ ਤਾਕਤਵਰ ਲੇਬਰ ਲੈ ਕੇ ਆਊਗਾ ਵੀ ਜਿਹੜੀ ਪੰਜਾਹ ਸੱਠ ਕਿਲੋ ਵਜਨ ਲੈ ਕੇ ਵੀਹ ਵੀਹ ਫੁੱਟ ਤੇ ਸਾਰਾ ਦਿਨ ਸਿੱਟੀ ਜਾਵੇ।
ਹੂੰ।
ਤੁਸੀਂ ਦੱਸੋ ਕਿੰਨੇ ਕੁ ਅੱਜ ਪਹਿਲਵਾਨ ਨੇ ਲੋਕ, ਹੈਂ ਜੀ।
ਸਹੀ ਹੈ, ਸਹੀ ਹੈ, ਸਹੀ ਹੈ ਵੀਰੋ। ਬਹੁਤ ਵਧੀਆ ਸਾਡੇ ਸਾਡੇ ਵਪਾਰੀ ਵੀਰਾਂ ਵਾਸਤੇ, ਜਿਵੇਂ ਤੂੜੀ ਵਾਲਾ ਕੰਮ ਕਰਦੇ ਨੇ ਤੇ ਜਿਵੇਂ ਸੈਲਰਾਂ ਦੇ ਵਿੱਚ ਘਾਹ ਫੂਸ ਪਿਆ ਹੁੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਨੀਰਾ ਵੇਚਦਾ, ਕਿਸੇ ਨੇ ਲੋਡ ਕਰਨਾ ਭੂੰਗ ਦੇ ਵਿੱਚ, ਤਾਂ ਲੋਡਰ ਬਹੁਤ ਵਧੀਆ ਬਣਾਇਆ ਸਾਡੇ ਗੁਰੂ ਨਾਨਕ ਐਗਰੋ ਵਰਕਸ ਸੰਗਰੂਰ ਵਾਲਿਆਂ ਨੇ। ਤੇ ਆਪਣਾ ਇਹ ਪਤਾ ਟਿਕਾਣਾ ਦੱਸ ਦਿਓ ਵੀ ਆਪਾਂ ਕਿਹੜੇ ਰੋਡ ਤੇ ਖੜੇ ਹਾਂ ਇਸ ਟਾਈਮ।
ਇਹ ਆਪਾਂ ਖੜੇ ਆ ਜੀ ਹੁਣ ਭਵਾਨੀਗੜ੍ਹ ਤੋਂ ਜਿਹੜਾ ਸੁਨਾਮ ਰੋਡ ਹੈ ਜੀ, ਪਿੰਡ ਘਰਾਚੋਂ ਹਾਈਵੇ ਰੋਡ ਤੇ ਖੜੇ ਆ ਜੀ ਆਪਾਂ।
ਜੀ, ਤੇ ਉਹ ਸਾਹਮਣੇ ਸਮਾਧ ਬਾਬਾ,
ਹਾਂ, ਸਮਾਧ ਬਾਬਾ ਸਾਹਿਬ ਦਾਸ ਬਾਬਾ ਟੱਲਾ ਦੇ ਨਾਂ ਨਾਲ ਜਾਣਦੇ ਨੇ।
ਤੇ ਇਹ ਆਪਣਾ ਹੈਗਾ ਗੁਰੂ ਨਾਨਕ ਐਗਰੋ ਵਰਕਸ ਘਰਾਚੋਂ ਸੰਗਰੂਰ।
ਹਾਂ, ਘਰਾਚੋਂ ਜੀ, ਹਾਂ ਜੀ।
ਬਾਈ ਹੋਰਾਂ ਦਾ ਕਨੈਕਟ ਨੰਬਰ ਚੱਲ ਰਿਹਾ, ਬਾਈ ਹੋਰਾਂ ਨੂੰ ਰੇਟ ਬਾਈ ਆਪਦਾ ਕਨੈਕਟ ਕਰਕੇ ਪਤਾ ਕਰ ਸਕਦੇ ਹੋ। ਠੀਕ ਆ, ਨੰਬਰ ਇਹਨਾਂ ਦਾ ਨੋਟ ਕਰ ਲਓ ਤੁਸੀਂ, ਅਠਾਨਵੇਂ ਸੱਤ ਸੌ ਸੱਠ ਇਕਾਨਵੇਂ ਛੇ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤੇਈ ਪੰਦਰਾਂ ਸੱਤ ਸੌ ਪੱਚੀ ਬਾਈ ਹੋਰਾਂ ਦਾ ਨੰਬਰ ਹੈ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।